ਪੰਛੀ ਗੱਲਾਂ ਕਰਦੇ ਨੇ, ਵਿਹੜੇ ਅੱਜ ਸੱਜਣ ਕੋਈ ਆਇਆ। ਪੰਛੀ ਗੱਲਾਂ ਕਰਦੇ ਨੇ, ਵਿਹੜੇ ਅੱਜ ਸੱਜਣ ਕੋਈ ਆਇਆ। ਮੁੱਖੜੇ ਤੇ ਨੂਰ ਬੜਾ, ਲੱਗੇ ਰੱਬ ਦਾ ਹੈ ਕੋਈ ਜਾਇਆ। ਮੁੱਖੜੇ ਤੇ ਨੂਰ ਬੜਾ, ਲੱਗੇ ਰੱਬ ਦਾ ਹੈ ਕੋਈ ਜਾਇਆ। ਨਾ ਗੁਰੂ ਗੋਬਿੰਦ ਸਿੰਘ ਜੀ, ਸੁਣਿਆ ਅਨੰਦਪੁਰ ਦਾ ਹੈ ਵਾਸੀ। ਕੰਡਿਆਂ ਤੇ ਸੁੱਤਾ ਏ, ਭੋਰਾ ਮੁਖ ਤੇ ਨਹੀਂ ਹੈ ਉਦਾਸੀ। ਕੰਡਿਆਂ ਤੇ ਸੁੱਤਾ ਏ, ਭੋਰਾ ਮੁਖ ਤੇ ਨਹੀਂ ਹੈ ਉਦਾਸੀ। ਪੈਰਾਂ ਵਿੱਚ ਛਾਲੇ ਨੇ ਹੋ, ਪੈਰਾਂ ਵਿੱਚ ਛਾਲੇ ਨੇ, ਜਾਮਾ ਲੀਰੋ ਲੀਰ ਕਰਾਇਆ। ਪੰਛੀ ਗੱਲਾਂ ਕਰਦੇ ਨੇ, ਵਿਹੜੇ ਅੱਜ ਸੱਜਣ ਕੋਈ ਆਇਆ। ਮੁੱਖੜੇ ਤੇ ਨੂਰ ਬੜਾ, ਲੱਗੇ ਰੱਬ ਦਾ ਹੈ ਕੋਈ ਜਾਇਆ। ਜੀ ਮਾਲਿਕ ਦੁਨੀਆ ਦਾ, ਸੁੱਤਾ ਭਾਰ ਕੌਮ ਦਾ ਲਾ ਕੇ, ਹੱਥੀਂ ਜੰਗ ਨੂੰ ਤੋਰੇ ਜੀ, ਲਾਲ ਪਾਲੇ ਜੋ ਸੀਨੇ ਲਾ ਕੇ। ਹੱਥੀਂ ਜੰਗ ਨੂੰ ਤੋਰੇ ਜੀ, ਲਾਲ ਪਾਲੇ ਜੋ ਸੀਨੇ ਲਾ ਕੇ। ਹੱਥੀਂ ਬਾਜ ਨਾ ਘੋੜਾ ਏ ਹੋ, ਹੱਥੀਂ ਬਾਜ ਨਾ ਘੋੜਾ ਏ, ਨਾ ਸਿਰ ਤੇ ਤਾਜ ਸਜਾਇਆ। ਪੰਛੀ ਗੱਲਾਂ ਕਰਦੇ ਨੇ, ਵਿਹੜੇ ਅੱਜ ਸੱਜਣ ਕੋਈ ਆਇਆ। ਮੁੱਖੜੇ ਤੇ ਨੂਰ ਬੜਾ, ਲੱਗੇ ਰੱਬ ਦਾ ਹੈ ਕੋਈ ਜਾਇਆ। ਤੁਸੀਂ ਸ਼ੋਰ ਨਾ ਪਾਇਓ ਨੀ, ਪੌਣਾਂ ਝੱਲਦੀਆਂ ਨੇ ਪੱਖੀਆਂ। ਇਹਦਾ ਲੰਮਾ ਪੈਂਡਾ ਏ, ਅੱਖਾਂ ਗੂੜ੍ਹੀ ਨੀਂਦ ਨਾਲ ਥੱਕੀਆਂ। ਇਹਦਾ ਲੰਮਾ ਪੈਂਡਾ ਏ, ਅੱਖਾਂ ਗੂੜ੍ਹੀ ਨੀਂਦ ਨਾਲ ਥੱਕੀਆਂ। ਸਨੀ ਸ਼ੰਕਰ ਵਾਲਿਆ ਵੇ ਹੋ ਸਨੀ ਸ਼ੰਕਰ ਵਾਲਿਆ ਵੇ, ਕਿਸੇ ਨੂੰ ਦੁੱਖ ਨਾ ਬੋਲ ਸੁਣਾਇਆ। ਪੰਛੀ ਗੱਲਾਂ ਕਰਦੇ ਨੇ ਵਿਹੜੇ ਅੱਜ ਸੱਜਣ ਕੋਈ ਆਇਆ। ਮੁੱਖੜੇ ਤੇ ਨੂਰ ਬੜਾ, ਲੱਗੇ ਰੱਬ ਦਾ ਹੈ ਕੋਈ ਜਾਇਆ। ਮੁੱਖੜੇ ਤੇ ਨੂਰ ਬੜਾ, ਲੱਗੇ ਰੱਬ ਦਾ ਹੈ ਕੋਈ ਜਾਇਆ।